ਫਗਵਾੜਾ ਵਿਖੇ ਭੇਦ ਭਰੇ ਹਾਲਾਤਾਂ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਕਿ ਮ੍ਰਿਤਕ ਦੇਹ ਫਗਵਾੜਾ ਦੇ ਬਾਬਾ ਗਦੀਆ ਸਕੂਲ ਨਜ਼ਦੀਕ ਪਈ ਮਿਲੀ। ਮੌਕੇ ਤੇ ਪੁੱਜੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜਿਆ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਅਤੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਉਮਰ ਕਰੀਬ ਪੈਂਤੀ ਕੁ ਸਾਲ ਹੈ ਅਤੇ ਉਹ ਵਿਆਹਿਆ ਹੋਇਆ ਹੈ, ਜਿਸ ਦੀ ਕਿ ਇੱਕ ਛੋਟੀ ਬੇਟੀ ਵੀ ਹੈ। ਮ੍ਰਿਤਕ ਨੌਜਵਾਨ ਦੀ ਮਾਂ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਬੇਟਾ ਘਰੋਂ ਚੰਗਾ ਭਲਾ ਗਿਆ ਸੀ, ਪਰ ਉਸ ਨੂੰ ਇਹ ਨਹੀਂ ਪਤਾ ਕਿ ਉਸ ਦੇ ਬੇਟੇ ਨਾਲ ਕੀ ਘਟਨਾ ਵਾਪਰੀ ਹੈ। ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਪੁਲਿਸ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਮੇਰਾ ਨਾਂ ਸਿਟੀ ਆ।
ਹਾਂਜੀ।
ਆਂਟੀ, ਕਿੱਦਾਂ ਡੈਥ ਹੋਈ, ਕਿੱਦਾਂ ਮੁੰਡੇ ਦੀ?
ਡੈਥ ਕਿੱਦਾਂ ਹੋਈ ਜੀ ਮੁੰਡੇ ਦੀ?
ਘਰੋਂ ਬੜਾ ਸੋਹਣਾ ਆਇਆ ਏ। ਮੇਰੇ ਨਾਲ ਦੀ ਕੁੜੀ ਪਈ ਸੀ ਲੰਬੀ, ਉਹਨੂੰ ਚੁੰਮ ਕੇ ਆਇਆ। ਮੈਂ ਪੁੱਤ ਹੁਣੇ ਹੀ ਆਇਆ, ਮੁੜ ਕੇ ਨਹੀਂ ਆਇਆ।
ਕਿੰਨੀ ਕੁ ਉਮਰ ਆਂਟੀ ਜੀ ਇਹਨਾਂ ਦੀ?
ਉਮਰ ਕਿੰਨੀ ਹੈ ਜੀ?
ਹੈਗੀ ਪੈਂਤੀ ਛੱਤੀ ਸਾਲ ਦੀ।
ਅਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਆਂਟੀ?
ਮੈਨੂੰ ਨਾਲ ਦੀ ਦੁਕਾਨ ਤੇ ਮੰਗੀ ਭਾਜੀ ਨੇ ਦੱਸਿਆ, ਕਹਿੰਦਾ ਮਨੀ ਆ ਆਪਣਾ। ਮੈਂ ਕਿਹਾ ਕਿੱਥੇ ਆ? ਮੈਂ ਬਾਹਰ ਸਕੂਟਰੀ ਕੱਢੀ ਸੀ, ਮੈਂ ਕਿਹਾ ਦੇਖ ਕੇ ਉਨੀ ਗਰਾਊਂਡ 'ਚ ਨਾ ਬੈਠਾ ਹੋਵੇ।
ਹੂੰ ਹੂੰ
ਮੈਂ ਇਹ ਕਹਿੰਦਾ ਆਹੋ, ਮੈਂ ਕਿਹਾ ਲੈ ਜਾ ਮੈਨੂੰ। ਇਹ ਉੱਥੇ ਸੀਗਾ ਜੈਨ ਮਾਡਲ ਦੇ ਬੈਕ ਸਾਈਡ ਤੇ।
ਹੂੰ।
ਕੀ ਲੱਗਦਾ ਆਂਟੀ, ਕੁਛ ਮਾਰਿਆ ਇਹਦੇ ਮੁੰਡੇ ਦੇ ਕੁਛ ਜਾਂ ਕੀ ਲੱਗਦਾ?
ਨਹੀਂ, ਕੁਛ ਨਹੀਂ, ਮੈਂ ਲੰਮਾ ਪਿਆ ਹੀ ਦੇਖਿਆ।
ਤੇ ਲੈ ਲੈ ਕੇ ਕੌਣ ਆਇਆ ਆਂਟੀ ਜੀ ਉੱਥੋਂ?
ਲੈ ਕੇ ਕੌਣ ਆਇਆ ਇੱਥੇ?
ਲੈ ਕੇ ਗੱਡੀ ਚ ਆਇਆ।
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਹਾਂਜੀ, ਸਿਵਲ ਹੋਸਪਿਟਲ 'ਚ ਕੀ ਮਾਮਲਾ ਕੀ, ਸਾਰਾ ਜਾਣਕਾਰੀ ਦਈਓ।
ਭਾਈ ਸਾਡੇ ਮੁਹੱਲੇ ਦਾ ਮੁੰਡਾ ਆਇਆ ਇਹ ਮਨੀ, ਅਤੇ ਅੱਜ ਮੈਨੂੰ ਥੋੜ੍ਹੀ ਦੇਰ ਹੋਈ ਆ ਆਇਆ ਸੀ ਕਿਸੇ ਦਾ ਫੋਨ ਕਿ ਇੱਦਾਂ ਇੱਦਾਂ ਕਰਕੇ ਤੁਹਾਡੇ ਮੁਹੱਲੇ ਦਾ ਮੁੰਡਾ ਆਇਆ ਇਹ। ਅਤੇ ਜਦੋਂ ਮੈਂ ਦੇਖਿਆ ਤਾਂ ਵੀ ਮੈਂ ਕਿਹਾ ਹਾਂ ਮੇਰੇ ਮੁਹੱਲੇ ਦਾ ਮੁੰਡਾ ਆ, ਅਤੇ ਉੱਥੇ ਇਹ ਡਿੱਗਿਆ ਪਿਆ ਸੀਗਾ ਜੀ।
ਭਾਜੀ, ਕਿਹੜੇ ਮਹੱਲੇ ਦਾ ਜੀ ਇਹ?
ਇਹ ਬਾਬੇ ਗਰੀਏ ਦਾ ਜੀ, ਖਲਵਾੜਾ ਰੋਡ 'ਤੇ।
ਕੋਈ ਵਿਆਹ ਹੋਇਆ ਮੁੰਡੇ ਦਾ, ਕੋਈ ਕੁਆਰਾ ਇਹ?
ਹਾਂਜੀ, ਵਿਆਹ ਹੋਇਆ ਹੈ ਜੀ, ਬੱਚੀ ਹੈ ਇੱਕ ਛੋਟੀ ਜਿਹੀ ਢਾਈ ਕੁ ਸਾਲ ਦੀ।
ਕਿੰਨੀ ਕੁ ਉਮਰ ਹੈ ਭਾਜੀ ਇਹਦੀ?
ਮੁੰਡੇ ਦੀ ਪੈਂਤੀ ਕੁ ਸਾਲ ਦੀ ਉਮਰ ਹੈ ਭਾਜੀ।
ਨਹੀਂ ਲੱਗਦਾ ਕਿ ਭਾਜੀ ਡੈਥ ਕਿੱਦਾਂ ਹੋਈ ਹੈ?
ਭਾਜੀ ਹੁਣ ਤਾਂ ਇਹਦਾ ਪਤਾ ਨਹੀਂ, ਹੁਣ ਤਾਂ ਡਾਕਟਰ ਹੀ ਦੱਸਣਗੇ ਭਾਜੀ, ਹਾਲ ਤਾਂ ਫਿਲਹਾਲ ਤੌਰ 'ਤੇ ਤਾਂ।
ਕੋਈ ਨਸ਼ੇ ਪੱਤੇ ਦਾ ਆਦੀ ਸੀਗਾ ਕੋਈ ਇਹ?
ਨਸ਼ੇ ਪੱਤੇ ਕਰਦਾ ਸੀਗਾ ਭਾਜੀ।
ਅੱਛਾ ਜੀ, ਤੇ ਮਿਲਿਆ ਕਿੱਥੋਂ?
ਹਾਂਜੀ।
ਬਾਬੇ ਦੇ ਗਰਾਊਂਡ 'ਚੋਂ ਮਿਲਿਆ ਕਿਤੋਂ ਜਾਂ?
ਨਹੀਂ ਭਾਜੀ, ਇਹ ਮਿਲਿਆ ਆ ਨਾ ਆਪਣੇ ਜੈਨ ਮਾਡਲ ਸਕੂਲ ਦੇ ਬੈਕ ਬੈਕ ਸਾਈਡ ਦੇ ਨਾਲ ਦੂਜਾ ਹੈ ਨਹੀਂ ਪੰਪ ਜੀ,
ਹਾਂਜੀ।
ਹਾਂਜੀ।
ਉੱਥੋਂ ਮਿਲਿਆ ਭਾਜੀ। ਹਾਂਜੀ।
ਤੇ ਘਰੋਂ ਦੱਸ ਕੇ ਗਿਆ ਸੀ ਕੁਛ, ਕਿੱਥੇ ਚੱਲਾਂ ਕਿੱਥੇ ਨਹੀਂ?
ਨਹੀਂ ਤਾਂ ਘਰੋਂ ਨਹੀਂ ਦੱਸ ਕੇ ਗਿਆ ਜੀ ਕੁਛ ਵੀ ਭਾਜੀ।
ਇਹ ਰਹਿੰਦਾ ਕਿੱਥੇ ਹੈ ਜੀ?
ਬਾਬਾ ਗਧੀਆ ਖਲਵਾੜਾ ਰੋਡ 'ਤੇ ਭਾਜੀ।
ਅਤੇ ਮਾਤਾ ਦਾ ਨਾਮ ਵਗੈਰਾ ਇਹਨਾਂ ਦੇ ਫਾਦਰ ਦਾ?
ਮਾਤਾ ਸਵੀਟੀ ਆਂਟੀ ਕਹਿੰਦੇ ਜੀ ਸਾਰੇ, ਸਵੀਟੀ ਆਂਟੀ ਕਹਿੰਦੇ ਜੀ ਸਾਰੇ।
ਹੈਂ ਜੀ? ਅਤੇ ਫਾਦਰ ਦਾ ਨਾਮ ਵਗੈਰਾ?
ਫਾਦਰ ਦਾ ਨਾਮ ਨਹੀਂ ਪਤਾ।
ਤੇ ਡਾਕਟਰਾਂ ਨਾਲ ਤੁਹਾਡੀ ਗੱਲਬਾਤ ਹੋਈ, ਹੁਣ ਕੀ ਕਹਿੰਦੇ?
ਹਾਂਜੀ ਹੋਏ, ਡਾਕਟਰ ਸਾਹਿਬ ਕਹਿੰਦੇ ਵੀ ਡੈਥ ਹੋ ਚੁੱਕੀ ਹੈ ਇਹਦੀ।
ਉਧਰ ਸਿਵਲ ਹਸਪਤਾਲ ਦੀ ਡਾਕਟਰ ਮੁਤਾਬਿਕ ਉਹਨਾਂ ਕੋਲ ਮ੍ਰਿਤਕ ਹਾਲਤ 'ਚ ਹੀ ਨੌਜਵਾਨ ਆਇਆ ਸੀ। ਉਹਨਾਂ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਫਗਵਾੜਾ ਤੋਂ navrang tv ਲਈ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਮਾਮਲਾ ਕੀ ਇੱਕ ਜਿਹੜਾ ਪੇਸ਼ ਆਇਆ?
ਅ, ਹਾਂਜੀ, ਸਾਡੇ ਪਾਸ ਇੱਕ ਬ੍ਰੌਡ ਡੈਡ ਬੋਡੀ ਆਈ ਹੈਗੀ, ਸੁਰੇਸ਼ ਕੁਮਾਰ ਉਰਫ।